ਅਸੀਂ ਸਾਰੇ ਕਹਿੰਨੇ ਆ ਇਸ ਦੁਨੀਆ ਵਿੱਚ ਇੱਕ ਸਾਰਤਾ ਕਦੀ ਨਹੀਂ ਹੋਈ ਨਾ ਪਹਿਲਾਂ ਸੀ ਨਾ ਅੱਜ ਹੈ ਨਾ ਆਗਾ ਹੋਵੇਗੀ ਉਂਝ ਸਭ ਦਾ ਜ਼ੋਰ ਲੱਗਾ ਹੁੰਦਾ ਹੈ ਵੀ ਦੁਨੀਆ ਵਿੱਚ ਇੱਕ ਸਾਰਤਾ ਚਾਹੀਦੀ ਇਕੋ ਜਿਹਾ ਸਭ ਕੋ ਚਾਹੀਦਾ ਇਹਨੂੰ ਮੇਰੀ ਪਿਛਾਂ ਜਾਂ ਰੂੜੀਵਾਦੀ ਸੇ ਸੋਚ ਮਾਤ ਸਮਝਿਓ ਕਿ ਆਰਥਿਕ ਪੱਖ ਤੋਂ ਸਾਰੇ ਇਕੋ ਜਿਹਾ ਹੋਣੇ ਚਾਹੀਦੇ ਨੇ ਇਹ ਕਿਹਾ ਜਾਂਦਾ ਹੈ ਤੇ ਜਿੰਨੂੰ ਰੱਬ ਦਿੰਦਾ ਉਹਦੀ ਗੱਲ ਵੱਖਰੀ ਜਿੰਨੂੰ ਨਹੀਂ ਮਿਲਦਾ ਤੋ ਕਈ ਵਾਰੀ ਅੰਦਰੋਂ ਕੁੜਤਨ ਸੱਟਨ ਲੱਗ ਪੈਂਦਾ ਹੈ ਮੈਂ ਆਪ ਨੂੰ ਬੇਨਤੀ ਕਰਾਂ ਰੱਬ ਦੀ ਰਚੀ ਕੋਈ ਰਚਨਾ ਨੂੰ ਕੋਈ ਬੰਦਾ ਚੇਂਜ ਨਹੀਂ ਕਰ ਸਕਦਾ ਕਿ ਆਰਥਿਕ ਪੱਖੋਂ ਪੈਸੇ ਦੇ ਪੱਖੋਂ ਬਿਜ਼ਨਸ ਦੇ ਪੱਖੋਂ ਸਾਰਾ ਸੰਸਾਰ ਇੱਕ ਹੋ ਜਾਏਗਾ ਮਹਾਰਾਜ ਕਹਿੰਦੇ ਨੇ ਇੱਕ ਦਾਤੇ ਇੱਕ ਪੇਖਾਰੀ ਜੀ ਸਭ ਤੇਰੇ ਚੋਜ ਵਿੜਾਣੇ ਤੇਰੇ ਚੋਜ ਨੇ ਉਹਦੇ ਚੋਜ ਨੂੰ ਬਦਲ ਸਕਦਾ ਕੋਈ ਮਹਾਰਾਜ ਜੀ ਦੇ ਸ਼ਬਦ ਨੇ ਨਿਰਦਨ ਸਰਦਨ ਦੋਨੋਂ ਭਾਈ ਪ੍ਰਭ ਕੀ ਕਲਾ ਨਾ ਮੇਟੀ ਜਾਈ ਉਹਦੀ ਤਾਕਤ ਨੂੰ ਕਿੰਨੇ ਮੀਟ ਲੈ। ਦੂਜੀ ਗੱਲ ਮੈਂ ਬੇਨਤੀ ਕਰਾਂ ਸੀ ਸੁਭਾਅ ਕਰਕੇ ਕਦੀ ਇੱਕ ਨਹੀਂ। ਇੱਕ ਘਰ ਦੇ ਵਿੱਚ ਭੈਣ ਭਰਾ ਇਕੱਠੇ ਨਹੀਂ ਕੀ ਸਾਰਿਆਂ ਦਾ ਸੁਭਾਅ ਇੱਕ ਹੈ। ਅਰਬਾਂ ਬੰਦੇ ਨੇ ਸਾਰਿਆਂ ਦਾ ਸੁਭਾਅ ਇੱਕ ਜਾਂ ਨਹੀਂ ਪਿਆਰਿਓ ਇੱਥੇ ਤਾਂ ਮਹਾਰਾਜ ਦੇ ਇੱਕ ਬਚਨ ਕਿਹਾ ਹੈ ਬਿਰਖ ਹੈ ਗੇੜ ਸਭ ਜੰਤੀ ਇਕੱਠੇ ਇੱਕ ਤੱਤੇ ਇੱਕ ਬੋਲਣ ਮਿੱਠੇ। ਕੋਈ ਕੌੜਾ ਬੋਲਦਾ ਕਿਸੇ ਨੂੰ ਰੱਬ ਨੇ ਮਠਾਸ ਦਿੱਤੀ। ਕਿਦਾ ਸੁਭਾਅ ਆਈ ਐਵੇਂ ਕਿ ਨੈਗੇਟਿਵ ਹੀ ਚੱਲੇ ਜਾੜਾ ਹਰ ਗੱਲ ਵਿੱਚ ਨੁਕਸ ਕੱਢਣਾ ਤੇ ਕਿਸੇ ਨੂੰ ਰੱਬ ਨੇ ਇਹੋ ਜੀ ਸੋਝੀ ਦਿੱਤੀ ਏ ਉਹ ਔਗਣਾ ਵਿੱਚੋਂ ਵੀ ਗੁਣ ਖਿੱਚ ਕੇ ਚਲਾ ਜਾਂਦਾ ਫਿਰ ਬੇਨਤੀ ਕਰ ਸੁਭਾਅ ਹੀ ਕੋ ਜਾਨੀ ਦੂਜੀ ਗੱਲ ਰਤਬੇ ਕੋ ਜ ਹੈ ਸ਼ਰੀਰ ਤਾਂ ਪੰਜਾਂ ਤਤਾਂ ਦਾ ਪਰ ਮਹਾਰਾਜ ਕਹਿੰਦੇ ਨੇ ਇੱਕ ਨਿਖਾਲੀ ਪੈ ਸਵਣ ਇੱਕ ਉੱਪਰ ਰਹਿਣ ਖੜੇ ਨਿਹਾਲੀ ਦਾ ਲਫ਼ਜ਼ੀ ਅਰਥ ਹੈ ਤਲਾਈ ਜਿਹਨੂੰ ਕਹਿੰਦੇ ਆ ਬਿਸਤਰਾ ਇੱਕ ਗਰਮ ਬਿਸਤਰੇ ਸੁੱਚਾ ਹੈ ਤੇ ਦੂਜਾ ਸੁੱਤੇ ਹੋਏ ਦਾ ਪਹਿਰਾ ਬੰਦੂਕ ਲੈ ਕੇ ਦਿੰਦਾ ਪਏ ਕਿ ਦੋਨਾਂ ਦਾ ਬਰਾਬਰਤਾ ਹੈ ਇੱਕ ਸੌਂ ਰਿਹਾ ਦੂਜਾ ਪਹਿਰੇਦਾਰ ਯਾਦ ਰੱਖੋ ਪਦਵੀ ਕਰਕੇ ਵੀ ਨਹੀਂ ਇੱਕ ਹੋਰ ਮੈਂ ਬੇਨਤੀ ਕਰ ਦੇ ਰੱਬ ਨੇ ਸਾਨੂੰ ਚੱਕਰ ਚਿੰਨ ਕਰਕੇ ਵੀ ਬਰਾਬਰ ਨਹੀਂ ਬਣਾਇਆ ਜੇ ਕਹੀਏ ਜੇ ਅਸੀਂ ਬਰਾਬਰਤਾ ਦੀ ਏਕਤਾ ਦੀ ਇਕਸਰਤਾ ਦੀ ਮੇਰੇ ਖੱਤ ਦੇ ਉਂਗਲਾਂ ਦੇ ਨਿਸ਼ਾਨ ਅਰਬਾਂ ਬੰਦਿਆਂ ਵਿੱਚੋਂ ਕਿਸੇ ਵੀ ਬੰਦੇ ਦੇ ਨਾਲ ਮੈਚ ਨਹੀਂ ਕਰਦੇ ਕੋਈ ਨਾ ਕਿਸੀ ਜਿਹਾ ਉਪਾਇਆ ਸਾਡੇ ਚੱਕਰ ਚਿੰਨ ਆਪਸ ਚ ਨਹੀਂ ਮਿਲਦੇ ਮੈਂ ਫਿਰ ਬੇਨਤੀ ਕਰਾਂ ਤਨ ਕਰਕੇ ਇਕਸਾਰਤਾ ਨਹੀਂ ਸੁਭਾ ਕਰਕੇ ਇਕਸਾਰਤਾ ਨਹੀਂ ਤਨ ਦੇ ਚੱਕਰ ਚਿੰਨ ਕਰਕੇ ਨਿਸ਼ਾਨ ਕਰਕੇ ਇਕਸਾਰਤਾ ਨਹੀਂ ਸੱਚ ਇਹ ਵੇ ਕਿ ਰੁਤਬੇ ਕਰਕੇ ਵੀ ਇਕਸਾਰਤਾ ਇੱਕੋ ਜਿਹੀ ਨਹੀਂ ਹਾਂ ਰੱਬ ਨੇ ਇੱਕ ਮੌਤ ਐਸੀ ਬਣਾਈ ਹੈ ਜਿਨੇ ਸਾਰੇ ਸੰਸਾਰ ਵਿੱਚ ਇੱਕ ਸਾਰਤਾ ਪੈਦਾ ਕੀਤੀ ਇੱਕ ਸ਼ਬਦ ਹੈ ਮਹਾਰਾਜ ਜੀ ਦਾ ਐਸੋ ਇਹ ਸੰਸਾਰ ਪੇਖਣਾ ਰਹਿਣ ਨਾ ਕੋ ਪਈ ਖੈਰੇ ਸੂਦੇ ਸੂਦੇ ਰੇਗ ਚੱਲੋ ਤੁਮ ਨਤਰ ਕੋ ਧੱਕਾ ਦਵਾਈ ਹੈ ਦੇ ਬਾਰੇ ਬੂਢੇ ਤਰੁਣੇ ਭਈਆ ਬੱਚੇ ਬਜ਼ੁਰਗ ਤੇ ਨੌਜਵਾਨ ਜਿਹੜੀ ਮਰਜ਼ੀ ਉਮਰ ਹੋਵੇ ਮਹਾਰਾਜ ਕਹਿੰਦੇ ਸਭ ਨੂੰ ਜਮ ਲੈ ਜਾਈਂ ਘਰੇ ਸਾਰਿਆਂ ਨੂੰ ਜਮ ਦੂਤ ਨੇ ਲੈ ਜਾਣਾ ਪਰ ਇੱਕ ਜਵੇਂ ਹੋਣਾ ਬੀਬੀ ਜੀ ਦੱਸ ਕੇ ਗਏ ਮੈਂ ਫਿਰ ਵੀ ਬੇਨਤੀ ਕਰਾਂਗਾ ਫਿਰ ਆਪਾਂ ਕੰਗੀ ਜੀ ਮਾਰਨ ਨੱਖਣ ਵਾਲਾ ਤੇ ਰੱਬ ਹੀ ਏ ਜੀ ਫਿਰ ਦਵਾਈ ਦੀ ਕੀ ਲੋੜ ਹੋਗੀ ਕਈ ਵਰੀ ਕਿਸ ਸੱਜਣ ਕਹਿੰਦੇ ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਇਹਦਾ ਜ਼ਿਕਰ ਵੀ ਕੀਤਾ ਹੈ ਕਹਿਣ ਲੱਗੇ ਵੈਦ ਤੋਂ ਦਵਾਈ ਲੈ ਪਰ ਯਾਦ ਰੱਖੀ ਕਿ ਦਵਾਈ ਵੀ ਤਾਂ ਕੰਮ ਕਰੇਗੀ ਜੇ ਕਰਤਾ ਪੁਰਖ ਵਿੱਚ ਵਰਤੇ ਵੈਦਾਂ ਸੰਦਾ ਸੰਗ ਇਕੱਠਾ ਹੋਇਆ ਔਖਦ ਆਏ ਰਾਸ ਵਿੱਚ ਆਪ ਖਲੋਇਆ ਗੁਰੂ ਖਾਰਾ ਸਾਹਿਬ ਨੇ ਆਪ ਦਵਾਖਾਨਾ ਬਣਾਇਆ ਹੈ ਅਸੀਂ ਸਾਰੇ ਪ੍ਰਮਾਣ ਦਿੰਨੇ ਕਿ ਸ਼ਾਹਜਹਾਂ ਦੇ ਪੁੱਤਰ ਦਾਰਾ ਸ਼ਿਕੋ ਨੂੰ ਸ਼ੇਰ ਦੀ ਮੁੱਛ ਦਾ ਵਾਲ ਖਵਾ ਦਿੱਤਾ ਗਿਆ ਜਦੋਂ ਉਹ ਰੋਗ ਗ੍ਰਸਤ ਹੋਇਆ ਤੇ ਉਹਦੀ ਦਵਾਈ ਵੀ ਗੁਰੂ ਖਾਰਾ ਸਾਹਿਬ ਦੇ ਦਵਾਖਾਨੇ ਵਿੱਚੋਂ ਬਣ ਕੇ ਗਈ ਸੀ ਇਹਦਾ ਮਤਲਬ ਕਿ ਦਵਾਈ ਦੀ ਲੋੜ ਹੈ ਮੈਂ ਤਾਂ ਬੇਨਤੀ ਕੀਤੀ ਗੁਰੂ ਹਰਿਐ ਸਭ ਤਾਂ ਸਮਰੱਥ ਨੇ ਖੈਰ ਮੈਂ ਆਪਣੇ ਵਿਸ਼ੇ ਤੋਂ ਦੂਰ ਨਾ ਜਾਵਾਂ ਕਿ ਮਹਾਰਾਜ ਕਹਿੰਦੇ ਨੇ ਐਸੋ ਇਹ ਸੰਸਾਰ ਪੇਖ ਨਾ ਰਹਿਨ ਨਾ ਕਉ ਪਈ ਹੈ ਰੇ ਸੁਦੇ ਸੁਦੇ ਰੇਗ ਚੱਲੋ ਤੂੰ ਨੱਤਰ ਕੁ ਧੱਕਾ ਦਬਈ ਹੈ ਰੇ ਬਾਰੇ ਬੂਡੇ ਤਰਨੇ ਬੱਚੇ ਬਜ਼ੁਰਗ ਤੇ ਨੌਜਵਾਨ ਸਭ ਨੂੰ ਜਮ ਲੈ ਜਈ ਕਹੇ ਰੇ ਮਾਨਸ ਬਪਰਾ موسی ਕੀਨੋ ਮੀਚ ਬਲਈਆ ਖਈ ਹੈ ਰੇ ਬੰਦਾ ਚੂਵੇ ਦੀ ਤਰ੍ਹਾਂ ਹੈ ਮੌਤ ਬਿੱਲੇ ਦੀ ਤਰ੍ਹਾਂ ਇਹਦੇ ਪਿੱਛੇ ਦੌੜਦੀ ਪਈ ਕਿ ਮਾਨਸ ਬੱਪਰਾ ਮੂਸਾ ਕੀ ਨੂੰ ਮੂਚ ਮੀਚ ਬਲਈਆ ਖਈ ਘਰੇ ਤਨਵੰਤਾ ਔਰ ਨਿਰਦਨ ਮਨ ਈ ਵੇਖੋ ਤਨ ਆਵਾਨ ਤੇ ਗਰੀਬ ਮਨ ਈ ਦਰਤੇ ਤੇ ਆਦਮੀ ਕਾ ਮਨੁਖ ਹੈ ਤਨਵੰਤਾ ਔਰ ਨਿਰਦਨ ਮਨ ਈ ਤਾਂ ਕਿ ਕਛੂ ਨਾ ਕਾਨੀ ਰੇ ਰਾਜਾ ਪਰਜਾ ਸਮ ਕਰ ਮਾਰੇ ਐਸੋ ਕਾਲ ਬਡਾਨੀ ਰੇ ਸਮ ਕਰ ਬਰਾਬਰ ਕਰਤੇ ਉਹਨੇ ਪਰ ਮਾਰਾਈ ਤੋਂ ਕੁਰਬਾਨ ਜਾਈਏ ਮੈਂ ਆਪ ਨੂੰ ਕਿਹਾ ਆਰਥਿਕ ਪੱਖੋਂ ਸੁਭਾਅ ਦੇ ਪੱਖੋਂ ਚੱਕਰ ਚਿੰਨ ਕਰਕੇ ਰੁਤਬੇ ਕਰਕੇ ਸੀ ਇੱਕ ਨਹੀਂ ਮੌਤ ਸਭ ਨੂੰ ਲਜਾਏਗੀ ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਮੌਤ ਵੀ ਇੱਕ ਸਾਰਤਾ ਨਹੀਂ ਪੈਦਾ ਕਰ ਸਕੀ ਬੰਦਗੀ ਕਰਨ ਵਾਲਿਆਂ ਉੱਤੇ ਮੌਤ ਵੀ ਆਪਣਾ ਪ੍ਰਭਾਵ ਨਹੀਂ ਪਾ ਸਕੀ ਅਗਲੇ ਬਚਨ ਨੇ ਤਨਵੰਤਾ ਅਰ ਨਿਰਦਨਮਨੀ ਤਾਂ ਕਿ ਕਛੂ ਨਾ ਕਾਨੀਰੇ ਰਾਜਾ ਪਰਜਾ ਸਮਕਰ ਮਾਰੇ ਸਮ ਬਰਾਬਰ ਹੋ ਗਿਆ ਨਾ ਐਸੋ ਕਾਲ ਬਡਾਨੀ ਰੇ ਅਗਲੀਆਂ ਤੁਕਾਂ ਨੇ ਖਰ ਕੇ ਸੇਵਕ ਜੋ ਖਰ ਪਾਏ ਤਿਨ ਕੀ ਕਥਾ ਨਿਰਾਰੀ ਰੇ ਦਾ ਮਤਲਬ ਉਹਨਾਂ ਦੀ ਕਥਾ ਇਸ ਤੋਂ ਵੱਖਰੀ ਹੈ ਤਿਨ ਕੀ ਕਥਾ ਨਿਰਾਰੀ ਰੇ ਆਵੇਂ ਨਾ ਜਾਹੇ ਨਾ ਕਬਹੂ ਮਰਤੇ ਪਾਰ ਬ੍ਰਹਮ ਸੰਘਾਰੀ ਨੇ ਨਾ ਉਹ ਜੰਮਦੇ ਨੇ ਨਾ ਉਹ ਮਰਦੇ ਨੇ ਇਹ ਬੜਾ ਗਹਿਰਾ ਵਿਸ਼ਾ ਹੈ ਗੁਰਮਖੋ ਉਂਝ ਸਟੇਜ ਤੇ ਕਹਿ ਦਿੰਨਾ ਨਾ ਜੰਮਦੇ ਨਾ ਮਰਦੇ ਇਹਦਾ ਕਾਰਨ ਕੀ ਸੀ ਫਿਰ ਗੁਰਪੁਰਬ ਕਿਉਂ ਮਨਾਨੇ ਜਨਮ ਦਿਹਾੜੇ ਮਨਾਨੇ ਆ ਜੋਤੀ ਜੋਤ ਦਿਨ ਮਨਾਨੇ ਆ ਪਿਆਰਿਓ ਯਾਦ ਰੱਖਿਓ ਇਹ ਸਿਰਫ ਦ੍ਰਿਸ਼ਟਮਾਨ ਵਰਤਾਰੇ ਵਿੱਚ ਨੇ ਅਸੀਂ ਸ਼ਹਾਦਤ ਮਨਾਨੇ ਆ ਪਰ ਜਦੋਂ ਰੁਖਾਨੀਅਤ ਦੀ ਉਡਾਰੀ ਮਾਰੋਗੇ ਸੱਚੇ ਵੇ ਨਾ ਗੁਰੂ ਜੰਮਦਾ ਤੇ ਨਾ ਗੁਰੂ ਮਰਦਾ ਹੈ ਸਤਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਇਹਦੇ ਅਰਥ ਗੁਰਪਰਮੇਸ਼ਰ ਹੋਣਗੇ ਫਿਰ ਸੁਣਿਓ ਕੀ ਪ੍ਰਮਾਤਮਾ ਜੰਮਦਾ ਤੇ ਮਰਦਾ ਹੈ ਤੇ ਜਿਹੜਾ ਗੁਰਮਖ ਗੁਰੂ ਦੇ ਸ਼ਬਦ ਵਿੱਚ ਡੁੱਬ ਜਾਂਦਾ ਹੈ ਸੱਚੇ ਵਿੱਚ ਗੁਰੂ ਦਾ ਰੂਪ ਹੋ ਜਾਂਦਾ ਹੈ ਨਾ ਉਹਦੇ ਤੇ ਜਨਮ ਤੇ ਨਾ ਉਹਦੇ ਤੇ ਮਰਨ ਲਾਗੂ ਹੁੰਦਾ ਕਾਰਜ ਸiddhi ਵਾਸਤੇ ਆਉਂਦਾ ਹੈ ਇੱਕ ਹੁੰਦਾ ਕਰਮਾਂ ਦਾ ਵੱਧਾ ਹੋਣਾ ਅਕਸਰ ਸੁਣਾਨੇ ਵੇਖੋ ਹਸਪੀਟਲ ਚੁਣੇ ਸੀ ਕਿਹ ਡਾਕਟਰ ਜਾਂਦੇ ਆ ਨਸਾਂ ਜਾਂਦੀਆਂ ਨਹੀਂ ਉਹ ਜਿਸ ਇਹ ਦਰਵਾਜ਼ੇ ਚੋਂ ਇੱਕ ਡਾਕਟਰ ਨਿਕਲ ਕੇ ਜਾ ਰਿਹਾ ਹੈ ਉਸੇ ਦਰਵਾਜ਼ੇ ਵਿੱਚ ਇੱਕ ਉਹ ਵੀ ਬੰਦੇ ਨੂੰ ਪਾ ਕੇ ਅੱਗੇ ਅੰਦਰ ਲੈ ਗਿਆ ਜਿਹਦੇ ਸਵਾਸ ਬੜੇ ਐਸਤਾ ਐਸਤਾ ਜਾਂਦੇ ਪਤਾ ਨਹੀਂ ਬਚਨੇ ਕਿ ਨਹੀਂ ਪਰ ਹਸਪਤਾਲ ਦੇ ਦਰਵਾਜ਼ੇ ਵਿੱਚ ਸਾਰੇ ਮਰੀਜ਼ ਹੀ ਨਹੀਂ ਜਾਂਦੇ ਉਸ ਦਰਵਾਜ਼ੇ ਵਿੱਚ ਉਹ ਮਰੀਜ਼ਾਂ ਨੂੰ ਬਚਾਉਣ ਵਾਲੇ ਵੀ ਲੰਘਦੇ ਆ ਇਸ ਦੁਨੀਆ ਵਿੱਚ ਦੇਹ ਧਾਰੀ ਕੇਵਲ ਕਰਮਾਂ ਵਾਲੇ ਨਹੀਂ ਧਾਰਨ ਕਰਦੇ ਕਰਮ ਕਰਕੇ ਨਹੀਂ ਇੱਥੇ ਕਰਮ ਕੱਟਣ ਵਾਲੀਆਂ ਰੂਹਾਂ ਵੀ ਦੇਹ ਦੇ ਵਿੱਚ ਆਉਂਦੀਆਂ